ਦੇ ਬੋਲ ਦਿਲਾਂ ਵਿੱਚ ਜਿੱਥੇ ਧੜਕਦੇ ਆਏ ਨੇ, ਉੱਥੇ ਯਾਦਵੀਰ ਦੀ ਆਵਾਜ਼ ਵੀ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ। ਸਰਜ਼ਮੀਨ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹਦ ਦੇ ਵਾਜੇ ਵਾਂਗੂ ਗੂੰਜੇਗੀ। ਸੋ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਵਰ ਦਾਤਾ ਗੁਰੂ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਮਨਦਰੁਸਤੀ ਬਖਸ਼ੇ, ਖੂਬਸੂਰਤੀ ਬਖਸ਼ੇ, ਸਫੁਰਤੀ ਤੰਦਰੁਸਤੀ ਨਾਲ ਨਵਾਜ਼ੇ, ਚੜ੍ਹਦੀ ਕਲਾ ਵਿੱਚ ਰੱਖੇ ਔਰ ਉਸ ਬੱਚੇ ਨੂੰ ਓਨਾ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ। ਮੰਚ ਤੇ ਜੋ ਉਸ ਨੂੰ ਦਿੱਤਾ, ਮੈਨੂੰ ਇੱਕ ਵਾਰੀ ਮਿਲਣ ਦਾ ਕਹਿੰਦੇ ਜੀ ਜਵੰਦਾ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ, ਰਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੈਂ ਕਿਹਾ ਪਲੀਜ਼ ਬੁਲਾਓ ਯਾਰ। ਮੈਂ ਉਹਦੀਆਂ ਆਵਾਜ਼ਾਂ ਸੁਣੀਆਂ, ਉਸ ਨੂੰ ਬੁਲਾਓ। ਜਦੋਂ ਬੁਲਾਇਆ ਤੇ ਉਹ, ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ। ਉਹਦੀ ਤਸਵੀਰ ਦਿਖਾਈ ਗਈ, ਸੇਮ ਡਰੈਸ ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ। ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਇਨਾ ਮੇਰਾ ਅਕਸ ਹੈ, ਸਰੇ ਆਇਨਾ ਮੇਰਾ ਅਕਸ ਹੈ, ਪਸੇ ਆਇਨਾ ਕੋਈ ਔਰ ਹੈ, ਮੈਂ ਖਿਆਲ ਹੂੰ ਕਿਸੀ ਔਰ ਕਾ, ਮੁਝੇ ਸੋਚਤਾ ਕੋਈ ਔਰ ਹੈ। ਸੋ ਬਹੁਤਾ ਬੋਲਣਾ ਇੰਨਾ ਕਿ ਮੇਰਾ ਕਬੂਲ ਕਰਿਓ, ਬਸ ਦਾਤਾ ਮਿਹਰ ਕਰੇ, ਬਸ ਹਿੰਮਤ ਨਹੀਂ ਹਾਰਨਾ। ਮਾਤਾ ਸ਼੍ਰੀ ਤੁਹਾਡੇ ਅੰਦਰ ਬੜਾ ਬਲ ਹੈ। ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ 'ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ। ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ, ਉਹਨਾਂ ਦੀ ਮਿਸਾਲ ਦੇਣੀ ਹੈ। ਦਾਤਾ ਮਿਹਰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਤੁਹਾਡਾ ਬੋਲ ਬਹੁਤ ਵੱਡਾ ਹੈ। ਸਾਡੀ ਮਾਂ ਦੀ ਰੂਹ ਨੂੰ ਥੋੜ੍ਹਾ ਚੈਨ ਮਿਲਿਆ ਹੋਊਗਾ ਤੁਹਾਨੂੰ ਸੁਣ ਕੇ। ਬਸ ਇੱਕ ਦੋ ਸੁਨੇਹੇ ਹੋਰ ਨੇ ਤੁਹਾਡੇ ਲਈ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅਖੀਰ ਵੱਲ। ਕਿ ਇੱਕ ਤਾਂ ਜਿਸ ਤਰ੍ਹਾਂ ਸਰਦਾਰ ਸਾਹਨੀ ਸਾਹਿਬ ਕੁਛ ਗੱਲਾਂ ਸਾਡੇ ਨਾਲ ਸਾਂਝੀਆਂ ਕਰਕੇ ਗਏ ਹੈ ਕਿ ਨੌਕਰੀ ਲਈ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਲਈ, ਉਸੇ ਤਰ੍ਹਾਂ ਹੀ ਸੀਐਮ ਸਾਹਿਬ ਵੱਲੋਂ ਵੀ ਕੁਲਵਿੰਦਰ ਨੂੰ ਸੁਨੇਹਾ ਆਇਆ, ਬਾਈ ਜੀ ਹੁਣੀ ਬੈਠੇ ਹੈ, ਸਰਦਾਰ ਖੁੱਡੀਆਂ ਸਾਹਿਬ, ਹੋਰ ਬਹੁਤ ਸਾਰੇ ਲੀਡਰ ਬੈਠੇ ਹੈ। ਔਰ ਇੱਥੇ ਕੋਈ ਇੱਕ ਪਾਰਟੀ ਦਾ ਜ਼ਿਕਰ ਨਹੀਂ ਹੈ, ਜਿੰਨੇ ਵੀ ਆਏ ਹੋ ਤੁਸੀਂ ਪਰਿਵਾਰ ਹੋ ਸਾਡਾ, ਸਾਰੀਆਂ ਪਾਰਟੀਆਂ ਸਾਡੇ ਲਈ ਸਤਿਕਾਰਯੋਗ ਹੈ। ਤਾਂ ਇਸ ਵੇਲੇ ਦੇ ਤਖਤ 'ਤੇ ਬਿਰਾਜਮਾਨ ਸਾਡੇ ਸੀਐਮ ਸਾਹਿਬ, ਉਹਨਾਂ ਵੱਲੋਂ ਸੁਨੇਹਾ ਆਇਆ ਕਿ ਪਿੰਡ ਦੇ ਵਿੱਚ ਇਹ ਰਾਜਵੀਰ ਦੇ ਸਾਰੇ ਦੋਸਤਾਂ ਦੀ ਵੀ ਇਹ ਇੱਛਾ ਸੀ, ਕਿਉਂਕਿ ਪਿਛਲੇ 3-4 ਦਿਨਾਂ ਤੋਂ ਔਰ ਇਸ ਗੱਲ ਦੀ ਵੀ ਅਸੀਂ ਦਾਦ ਦਿੰਦੇ ਹਾਂ, ਪ੍ਰਣਾਮ ਕਰਦੇ ਹਾਂ ਅਸੀਂ ਉਹਨਾਂ ਸਾਰੇ ਭਰਾਵਾਂ ਨੂੰ। ਇਸ ਪਿੰਡ ਦੇ ਸਾਰੇ ਨੌਜਵਾਨ ਅੱਜ ਆਪੋ ਆਪਣੀਆਂ ਥਾਵਾਂ ਤੇ ਸੇਵਾ 'ਚ ਨੇ, ਕੋਈ ਲੰਗਰ 'ਚ ਹੈ, ਕੋਈ ਜੋੜਾ ਘਰ 'ਚ ਹੈ, ਕੋਈ ਜਲ 'ਤੇ ਹੈ, ਕੋਈ ਸਫਾਈ 'ਤੇ ਹੈ। ਆਹ ਸਾਰਾ ਅਰੇਂਜਮੈਂਟ ਕਰਨ ਦੇ ਵਿੱਚ ਪਿਛਲੇ 4-5 ਦਿਨਾਂ ਤੋਂ ਉਹ 24 ਘੰਟੇ ਇੱਥੇ ਹਾਜ਼ਰ ਸੀਗੇ। ਉਹਨਾਂ ਭਰਾਵਾਂ ਨੂੰ, ਉਹਨਾਂ ਦੀ ਯਾਰੀ ਨੂੰ ਸਾਡਾ ਪ੍ਰਣਾਮ ਹੈ ਕਿ ਜਿਹੜੇ ਰਾਜਵੀਰ ਨੂੰ ਇੰਨਾ ਪਿਆਰ ਕਰਦੇ ਔਰ ਕਰਦੇ ਰਹਿਣਗੇ। ਇਹ ਉਹਨਾਂ ਦੀ ਇੱਛਾ ਸੀ, ਸਾਰਿਆਂ ਦੀ ਭਾਵਨਾ ਸੀ ਕਿ ਰਾਜਵੀਰ ਲਈ ਕੁਛ ਯਾਦਗਾਰ ਬਣਨਾ ਚਾਹੀਦਾ ਪਿੰਡ ਦੇ ਵਿੱਚ। ਸੋ ਸਰਦਾਰ ਮਾਨ ਸਾਹਿਬ ਹੋਰਾਂ ਨੇ ਇਸ ਪਿੰਡ ਦੇ ਵਿੱਚ ਸਟੇਡੀਅਮ ਲਈ ਆਪਾਂ ਨੂੰ ਯੈਸ ਕੀਤੀ ਹੈ ਕਿ ਰਾਜਵੀਰ ਦੇ ਨਾਂ 'ਤੇ ਇੱਕ ਸਟੇਡੀਅਮ ਬਣੂਗਾ, ਖੇਡ ਸਟੇਡੀਅਮ। ਇੱਥੇ ਸਾਹਮਣੇ ਜਗ੍ਹਾ ਵੀ ਸਾਡੇ ਪਿੰਡ ਦੇ ਮੁੰਡਿਆਂ ਨੇ ਚੂਜ਼ ਕੀਤੀ ਹੈ ਕਿ ਇੱਥੇ ਬਣਨਾ ਚਾਹੀਦਾ। ਔਰ ਇੱਕ ਯਾਦਗਾਰੀ ਗੇਟ ਹੈ, ਇੱਕ ਆਪਣੇ ਰਾਜਵੀਰ ਦਾ ਸਟੈਚੂ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਲਈ ਮਾਨ ਸਾਹਿਬ ਨੇ ਹਾਮੀ ਭਰੀ ਹੈ। ਸੋ ਉਹਨਾਂ ਦਾ ਵੀ ਸਾਰੇ ਨਗਰ ਵੱਲੋਂ, ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਤੇ ਆਏ ਸਭੇ ਜਿੰਨੇ ਵੀ ਰਾਜਨੀਤਿਕ ਖੇਤਰ ਤੋਂ, ਸੰਗੀਤਕ ਖੇਤਰ ਤੋਂ, ਫਿਲਮ ਖੇਤਰ ਤੋਂ, ਸਾਡੇ ਕਿਸਾਨ, ਮਜ਼ਦੂਰ, ਸਾਡੀਆਂ ਮਾਵਾਂ, ਭੈਣਾਂ, ਬੱਚੇ, ਪੁਲਿਸ ਪ੍ਰਸ਼ਾਸਨ, ਅੰਕੁਰ ਗੁਪਤਾ ਸਾਹਿਬ, ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਘੜੀ 'ਚ ਸਾਡੇ ਨਾਲ ਆਏ, ਇਸ ਦੁੱਖ ਨੂੰ ਵੰਡਾਇਆ। ਤੇ ਮੈਂ ਕਲਾਕਾਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਟਾਈਮ ਟੂ ਟਾਈਮ ਆਪਾਂ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਹਨਾ, ਸਾਰੇ ਬੈਠੇ ਆ, ਜੱਸਾ ਬੈਠਾ ਹੈ, ਰਣਜੀਤ ਬੈਠਾ ਹੈ, ਐਮੀ ਵੀ ਇੱਥੇ ਹੈ, ਹਾਰਫ ਇੱਥੇ ਹੈ, ਅਰਜਨ ਵੀ ਆਇਆ ਹੋਇਆ ਸੀ, ਸਾਰੇ ਸਾਡੇ ਸੀਨੀਅਰ ਵੀ ਬੈਠੇ ਆ, ਬਾਈ ਗੁਰਪ੍ਰੀਤ ਘੁੱਗੀ ਹੋਣੀ ਬੈਠੇ ਆ, ਬਾਈ ਬਿੰਨੂ ਹੋਣੀ ਬੈਠੇ ਆ, ਸਾਡੇ ਵੱਡੇ ਬਾਈ ਗੁੱਗੂ ਗਿੱਲ ਸਾਹਿਬ ਬੈਠੇ ਆ, ਹੈ ਬਹੁਤ ਸਾਰੇ ਸਾਡੇ ਭਰਾ ਬੈਠੇ ਇੰਡਸਟਰੀ ਤੋਂ, ਸਚਿਨ ਅਹੂਜਾ ਸਾਹਿਬ ਬੈਠੇ ਆ, ਰੇਸ਼ਮ ਬੈਠਾ ਹੈ, ਹੋਰ ਬਹੁਤ ਸਾਰੇ ਨਾਂ ਨੇ, ਬਾਈ ਇੰਦਰਜੀਤ ਨਿੱਕੂ ਦਿਖ ਰਹੇ ਆ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਸਮੁੰਦਰੋਂ ਪਾਰ ਤੋਂ ਬਿਨਾਂ ਕੋਈ ਇੱਥੇ ਜਿਹੜੇ ਇਸ ਮਿੱਟੀ ਤੇ ਬੈਠੇ ਸੀ ਉਹਨਾਂ 'ਚੋਂ ਕੋਈ ਰਿਹਾ ਹੋਵੇ। ਸਤਿੰਦਰ ਸੱਤੀ ਜੀ ਬੈਠੇ ਹੈ, ਗੁਰਲੇਜ ਅਖਤਰ ਜੀ ਬੈਠੇ ਹੈ, ਹੋਰ ਜੈਨੀ ਜੌਹਲ, ਬਹੁਤ ਸਾਰੇ ਫਨਕਾਰ ਜਿਨ੍ਹਾਂ ਨੇ ਆ ਕੇ ਦਰਦ ਵੰਡਾਇਆ। ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਆਸ ਕਰਦੇ ਹਾਂ ਪਰਿਵਾਰ ਵੱਲੋਂ ਕਿ ਆਪਾਂ ਇਸੇ ਤਰ੍ਹਾਂ ਜੁੜੇ ਰਵਾਂਗੇ, ਇਸੇ ਤਰ੍ਹਾਂ ਮਿਲਦੇ ਰਵਾਂਗੇ, ਮਾਂ ਕੋਲੇ ਆ ਕੇ ਉਹਦੇ ਚਰਨਾਂ 'ਚ ਬਹਿ ਕੇ ਆਪਾਂ ਸਾਰੇ ਰਾਜਵੀਰ ਦੀਆਂ ਗੱਲਾਂ ਕਰਦੇ ਰਵਾਂਗੇ ਔਰ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਲਈ ਆਪਾਂ ਸਾਰੇ ਰਲ ਮਿਲ ਕੇ ਕੀ ਕਰ ਸਕਦੇ ਹਾਂ ਉਹ ਆਪਾਂ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਨੂੰ ਸਾਹਮਣੇ ਬੈਠਣ ਨੂੰ ਦੇਖ ਕੇ ਚਿੱਤ ਕਰੀ ਜਾਂਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਵੜੈਚ ਘੁੱਗੀ ਸਾਹਿਬ, ਬਾਈ ਜੀ ਆਓ, ਦੋ ਬੋਲ ਤੁਸੀਂ ਜ਼ਰੂਰ ਬੋਲੋ। ਇਸ ਤੋਂ ਬਾਅਦ ਸਰਪੰਚ ਸਾਹਿਬ ਨੇ ਇਸ ਪਿੰਡ ਦੇ, ਬਹੁਤ ਪਿਆਰੇ ਇਨਸਾਨ ਨੇ, ਸਾਧੂ ਸੁਭਾਅ, ਨਿੱਘਾ ਸੁਭਾਅ ਹੈ, ਇਸ ਪਰਿਵਾਰ ਨਾਲ, ਫਾਦਰ ਸਾਹਿਬ ਨਾਲ, ਦਾਦਾ ਸਾਹਿਬ ਨਾਲ, ਉਹਨਾਂ ਦੇ ਵੇਲਿਆਂ ਤੋਂ ਇਹਨਾਂ ਦੀ ਸਾਂਝ ਹੈ ਇਸ ਪਰਿਵਾਰ ਦੀ। ਤੁਸੀਂ ਅਖੀਰ ਤੇ ਬੋਲ ਕੇ ਸਾਰਿਆਂ ਦਾ ਧੰਨਵਾਦ ਕਰੋਗੇ। ਇਸ ਪਿੰਡ ਦੇ ਸਰਪੰਚ ਨੇ ਰਾਜੂ ਬਾਈ ਹੋਣੀ, ਤੁਸੀਂ ਪਲੀਜ਼ 2 ਮਿੰਟ ਲਈ ਜ਼ਰੂਰ ਬੋਲ ਕੇ ਜਾਓ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਵੈਸੇ ਤੇ ਸਾਡੀ ਬੱਚੀ ਨੇ, ਧੀ ਰਾਣੀ ਨੇ ਬੋਲਣ ਜੋਗਾ ਛੱਡਿਆ ਹੀ ਨਹੀਂ ਕਿਸੇ ਨੂੰ। ਕਲੇਜਾ ਕੱਢ ਕੇ ਸਾਰਿਆਂ ਦਾ ਨਾਲ ਲੈ ਗਈ। ਕਿੱਡਾ ਵੱਡਾ ਕਲੇਜਾ ਸੀ ਰਾਜਵੀਰ ਦਾ, ਉਹਦਾ ਕਲੇਜਾ ਹੀ ਬੋਲ ਕੇ ਗਿਆ ਨਾ। ਧੀਆਂ ਪੁੱਤਾਂ ਤੋਂ ਵੱਡਾ ਕਲੇਜਾ ਕੋਈ ਨਹੀਂ ਹੁੰਦਾ ਕਿਸੇ ਦਾ। ਹਿਲਾ ਕੇ ਰੱਖ ਗਈ ਬੇਟੀ। ਪਰ ਪਤਾ ਨਹੀਂ ਮੈਂ ਫਤਿਹ ਵੀ ਸਾਂਝੀ ਅਜੇ ਕੀਤੀ ਕਿ ਨਹੀਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਦੋਂ ਵੀ ਕਿਸੇ ਸੋਗ ਤੇ, ਕਿਸੇ ਭੋਗ ਤੇ, ਕਿਸੇ ਮਾਤਮ ਤੇ ਜਾਈਦਾ, ਉਹੀ ਪੰਕਤੀਆਂ ਨੇ ਜਿਹੜੀਆਂ ਸਾਡੇ ਜ਼ਿਹਨ 'ਚ ਆਉਂਦੀਆਂ ਨੇ, ਜਿਨ੍ਹਾਂ ਤੋਂ ਗੱਲ ਸ਼ੁਰੂ ਕਰੀਦੀ ਹੈ। ਪਰ ਅੱਜ ਪਤਾ ਨਹੀਂ ਕਿਉਂ ਇੱਕ ਅਲੱਗ ਜਿਹੀ ਪੰਕਤੀ ਗੁਰੂ ਸਾਹਿਬ ਦੀ ਮੇਰੇ ਜ਼ਿਹਨ 'ਚ ਆ ਰਹੀ ਸੀ ਕਿ ਉੱਥੋਂ ਹੀ ਗੱਲ ਸ਼ੁਰੂ ਕਰਾਂ ਮੈਂ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਅੱਜ ਤਾਂ ਪਤਾ ਨਹੀਂ ਕਿਉਂ ਭਾਣਾ ਮੰਨਣਾ ਪਹਾੜ ਜਿੱਡਾ ਲੱਗਦਾ ਹੈ। ਪਤਾ ਨਹੀਂ ਕਿੱਡੇ ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ, ਹੱਸਣ ਖੇਡਣ ਗਿਆ ਹੀ, ਪਰ ਇਹ ਪਹਾੜ ਕਿੱਦਾਂ ਸਾਰਿਆਂ ਨੇ ਸਰ ਕਰਨਾ ਇਹ ਨਹੀਂ ਪਤਾ ਲੱਗ ਰਿਹਾ। ਇਹ ਦਰਦ, ਤਕਲੀਫ ਜਿਹਨੂੰ ਜਿਹਨੂੰ ਜਿੰਨੀ ਨੇੜਤਾ ਸੀ, ਜਿਹਨੂੰ ਜਿਹਨੂੰ ਜਿੰਨੀ ਮੁਹੱਬਤ ਸੀ, ਜਿਹਨੂੰ ਜਿੰਨਾ ਉਹਦੇ ਨਾਲ ਪਿਆਰ ਸੀ, ਜਿੰਨਾ ਇਸ਼ਕ ਸੀ, ਉਹੀ ਮਹਿਸੂਸ ਕਰ ਸਕਦਾ। ਪਰ ਹਾਰਿਆ ਨਿਆਂ ਇਹੀ ਕਹਿੰਦਾ, ਇੱਕ ਨਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇੱਕ ਨਾ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇੱਕ ਨਾ ਦੇ ਘਰ ਇੱਕ, ਉਹ ਵੀ ਜਾਏ ਮਰ, ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ। ਉਹਦੇ ਨਾਲ ਲੜਿਆ ਨਹੀਂ ਜਾ ਸਕਦਾ, ਉਹਦੇ ਨਾਲ ਜਿੱਦਿਆ ਨਹੀਂ ਜਾ ਸਕਦਾ, ਉਹਦੇ ਕੋਲੋਂ ਖੋਹ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ। ਪਰ ਗੱਲ ਸਿਰਫ ਇੰਨੀ ਕੁ ਹੈ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ, ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋਂ ਘਰੀ ਤੁਰ ਜਾਣਾ ਹੈ, ਆਪੋ ਆਪਣੀ ਥਾਂ ਹੋ ਜਾਣਾ ਸਾਰਿਆਂ ਨੇ। ਪਰ ਜਿਸ ਪਰਿਵਾਰ ਦੇ ਨਾਲ, ਜਿਸ ਖੂਨ ਦੇ ਨਾਲ ਉਹ ਸਿਤਮ ਹੋਇਆ ਨਾ, ਉਹ ਖੂਨ ਉਹ ਖਿੱਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ। ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ, ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ, ਭੈਣ ਦੀ ਰੱਖੜੀ ਵਾਲਾ ਗੁੱਟ ਤੁਰ ਗਿਆ, ਮਾਂ ਦਾ ਪੁੱਤ ਤੁਰ ਗਿਆ। ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਸ ਬਣ ਕੇ ਉਕਰਿਆ ਰਹਿਣਾ, ਕਿਉਂਕਿ ਹਾਂਜੀ ਕਹਿੰਦੇ ਨਾ, ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ। ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ, ਤੇ ਜਿਹਦਾ ਬਾਦਸ਼ਾਹ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ, ਉਹ ਕਿੱਦਾਂ ਭੁੱਲ ਜੇਗੀ ਮਾਂ? ਉਹ ਪਤਨੀ ਕਿਵੇਂ ਭੁੱਲ ਜੇਗੀ ਜਿਹਨੇ ਬਾਦਸ਼ਾਹ ਬਣਨ 'ਚ ਉਹਦਾ ਰੋਲ ਅਦਾ ਕੀਤਾ? ਉਹ ਭੈਣ ਕਿਵੇਂ ਭੁੱਲ ਜੇਗੀ ਜਿਹਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾਹ ਬਣਦੇ ਦੇਖਿਆ? ਸੋ ਮੈਂ ਇੰਨਾ ਕੁ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ, ਇਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ, ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ ਆ। ਇਹ ਗਿਣ ਲਿਓ ਕਿੰਨੀਆਂ ਭੈਣਾਂ ਦਾ ਭਰਾ ਏ ਉਹ, ਇਹ ਗਿਣ ਲਿਓ। ਇਹ ਕਮਾਈ ਜੇ ਤੁਹਾਡੇ ਪੁੱਤ ਦੀ, ਬਾਕੀ ਬੈਂਕਾਂ 'ਚ ਪਈਆਂ ਕਮਾਈਆਂ, ਰਜਿਸਟਰੀਆਂ 'ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ। ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ। ਜੰਮਿਆ ਇੱਕ ਮਾਂ ਨੇ ਸੀ, ਰੋਂਦੀਆਂ ਅੱਜ ਲੱਖਾਂ ਮਾਵਾਂ ਪਈਆਂ ਰਾਜਵੀਰ ਨੂੰ। ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੁ ਕਹਿੰਦਾ ਹੋਇਆ, ਕਿਉਂਕਿ ਜ਼ਿਆਦਾ ਬੋਲਣ ਦਾ ਨਾ ਤਾਂ ਹੁਣ ਵਕਤ ਹੈ, ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ। ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ, ਮੇਰੇ ਭਰਾ ਨੇ, ਸਾਡੇ ਵੀ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੋਤ ਬਣ ਕੇ ਸਾਹਮਣੇ ਆਏ ਨੇ। ਇੰਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ, ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ। ਉਹ ਅਨਾਉਂਸਮੈਂਟ ਕਿ 54 ਸ਼ੋਅ ਬੁੱਕ ਸੀ ਰਾਜਵੀਰ ਦੇ, ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ। ਗੱਲ ਕਮਾਈ ਦੀ ਨਹੀਂ, ਕਮਾਈ ਘਰੇ ਦਿਆਂਗੇ, ਕਮਾਈ ਰੱਬ ਨੇ ਬਥੇਰੀ ਦਿੱਤੀ, ਉਹ ਗਾਂਹ ਵੀ ਦੇਗਾ ਬੱਚਿਆਂ ਨੂੰ, ਉਹ ਰਿਜ਼ਕ ਉਹਨੇ ਹੀ ਦੇਣਾ। ਪਰ ਅੱਜ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ, ਮੈਨੂੰ ਮਾਣ ਹੈ ਕਿ ਮੈਂ ਕਿਸ ਇੰਡਸਟਰੀ ਦਾ ਬੰਦਾ ਵਾਂ, ਕਿਸ ਸਨਅਤ ਦੇ ਨਾਲ, ਕਿਸ ਕਲਾ ਦੇ ਨਾਲ ਜੁੜਿਆ। ਮੈਨੂੰ ਦੁਨੀਆ 'ਚ ਇੱਕ ਐਗਜ਼ਾਮਪਲ ਦੱਸ ਦਿਓ, ਕਿਸੇ ਮਹਿਕਮੇ 'ਚ, ਕਿਸੇ ਡਿਪਾਰਟਮੈਂਟ, ਕਿਸੇ ਇੰਡਸਟਰੀ, ਕਿਸੇ ਇੱਕ ਸੰਸਥਾ ਦੇ ਵਿੱਚ ਕਦੇ ਕਿਸੇ ਨੇ ਇਦਾਂ ਦੀ ਗੱਲ ਕੀਤੀ ਹੋਵੇ। waheguru ਨੇ ਮੈਨੂੰ ਬਹੁਤ ਸੋਹਣੀ ਸੰਸਥਾ ਦੇ ਨਾਲ ਜੋੜਿਆ ਜਿੱਥੇ ਐਦਾਂ ਬਾਹਾਂ ਬਣ ਕੇ ਭਰਾ ਖੜੇ ਹੋ ਜਾਂਦੇ ਨੇ, ਭੈਣਾਂ ਖੜੀਆਂ ਹੋ ਜਾਂਦੀਆਂ। ਇਹ ਮਿਸਾਲ ਸਿਰਫ ਰਾਜਵੀਰ ਸਿਆਂ ਤੇਰੀ ਇੰਡਸਟਰੀ ਦੇ ਵਿੱਚ ਹੀ ਹੈ, ਇਹ ਤਾਕਤ ਤੇ ਤੁਹਾਡੇ ਵਿੱਚ ਹੀ ਹੈ ਸਿਰਫ। ਔਰ ਤੁਹਾਡੇ ਯਾਰਾਂ ਦਾ, ਪੁਰਾਣੇ ਮਿੱਤਰਾਂ ਦਾ ਉਹ ਗੁੱਟ ਦੇਖ ਕੇ, ਜੁੱਟ ਦੇਖ ਕੇ ਵੀ ਸਾਨੂੰ ਮਾਣ ਹੋਇਆ ਕਿ ਅਸੀਂ ਬੱਚਿਆਂ ਨੂੰ ਅੱਜ ਵੀ ਐਗਜ਼ਾਮਪਲ ਦੇ ਸਕਾਂਗੇ ਕਿ ਪੁੱਤ ਆਹ ਯਾਰੀਆਂ ਹੁੰਦੀਆਂ ਜਿਹਦੀ ਅਸੀਂ ਗੱਲ ਕਰਦੇ ਹੁੰਦੇ ਹਾਂ ਤੁਹਾਡੇ ਨਾਲ, ਜਿਹਦੀ ਐਗਜ਼ਾਮਪਲ ਹੀ ਖਤਮ ਹੁੰਦੀ ਜਾ ਰਹੀ ਸੀ ਦੁਨੀਆ 'ਚੋਂ। ਮੈਂ ਇੰਨਾ ਜ਼ਰੂਰ ਕਵਾਂਗਾ ਜਾਣ ਤੋਂ ਪਹਿਲਾਂ ਕਿ ਮੈਨੂੰ ਇੰਨਾ ਉਹ ਦੋ ਕੁ ਲਾਈਨਾਂ, ਰਾਜਵੀਰ ਦੀ ਫੋਟੋ ਕੁਦਰਤੀ ਬੈਠਾ ਵੀ ਮੈਂ ਉੱਥੇ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਲੱਗਦਾ ਸੀ ਕਿ ਮੁੜ ਕੇ ਹੁਣੇ ਬਾਹਰ ਨਿਕਲੇਗਾ ਤੇ ਉੱਚੀ ਉੱਚੀ ਹੱਸੇਗਾ ਜਿੱਦਾਂ ਹੱਸਦਾ ਹੁੰਦਾ ਸੀ, ਕਹੇਗਾ ਵੀ ਮੈਂ ਤਾਂ ਦੇਖਣਾ ਸੀਗਾ ਵੀ ਸਾਰੇ ਕਿਵੇਂ ਮਗਰ ਖੜਦੇ ਆ ਨਾਲ ਆ ਕੇ। ਔਰ ਮੇਰਾ ਦਿਲ ਕਰ ਰਿਹਾ ਸੀ ਕਿ ਇਹਨੂੰ ਮੈਂ ਕਵਾਂ ਕਿ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ ਵਿਖਾ ਆਪਣਾ, ਬੜੀ ਬੇਤਾਬ ਹੈ ਦੁਨੀਆ ਤੇਰਾ ਅੰਦਾਜ਼ ਦੇਖਣ ਨੂੰ। ਪਰ ਨਾਲ ਹੀ ਫਿਰ ਮੈਂ ਇਸੇ ਹੌਸਲੇ ਦੇ ਨਾਲ ਕਿ ਕਲਾ ਦਾ ਉਬਾਲਾ ਖੂਨ 'ਚ ਫੇਰ ਆਵੇਗਾ, ਉਹ ਕਲਾ ਦਾ ਸਮੁੰਦਰ ਫੇਰ ਖੌਲੇਗਾ, ਰਾਜਵੀਰ ਆਪਣੀ ਧੀ ਦੇ ਅੰਦਰੋਂ, ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ। ਇਸ ਉਮੀਦ ਦੇ ਨਾਲ, ਇਸ ਆਸ ਦੇ ਨਾਲ, ਇਸ ਅਰਦਾਸ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਕਿ ਪਰਿਵਾਰ ਨੂੰ ਸੁੱਖ ਸ਼ਾਂਤੀ ਵਰਤਾਉਣਾ, ਪਤਾ ਨਹੀਂ ਕਿਵੇਂ ਬਖਸ਼ਣਾ ਹੈ, ਪਰ ਤੁਸੀਂ ਬਖਸ਼ਿਓ ਜ਼ਰੂਰ ਇਹਨਾਂ ਨੂੰ ਕਿ ਇਸ ਸਦਮੇ ਨੂੰ ਸਹਿਣ ਦਾ ਇਹਨਾਂ ਨੂੰ ਬਲ ਦੇਣਾ। ਔਰ ਸਾਰਾ ਪਰਿਵਾਰ ਆ ਤੁਹਾਡਾ ਹੀ ਖੜਾ ਹੈ। ਮੈਂ ਜਵੰਦਾ ਫੈਮਿਲੀ ਨੂੰ ਕਹਿਣਾ ਚਾਹੁੰਦਾ ਕਿ ਇਹ ਸਿਰਫ ਗੱਲਾਂ ਵਾਲੇ ਨਹੀਂ, ਇਹ ਸਿਰ ਦੇਣ ਵਾਲੇ ਮਿੱਤਰ ਨੇ ਜਵੰਦੇ ਦੇ। ਇਹ ਕਮਾਈ ਨੂੰ ਤੁਸੀਂ ਹੁਣ ਸਾਰੀ ਉਮਰ ਪਰਖ ਕੇ ਵੇਖ ਲਿਓ, ਇਹ ਉੱਥੇ ਹੀ ਖੜੇ ਮਿਲਣਗੇ ਤੁਹਾਨੂੰ। ਰਾਜਵੀਰ ਤਾਂ ਨਹੀਂ ਵਾਪਸ ਆਉਣਾ, ਪਰ ਆ ਸਾਰੇ ਰਾਜਵੀਰ ਤੁਹਾਡੇ ਨਾਲ ਖੜੇ ਨੇ। waheguru ਸੱਚੇ ਪਾਤਸ਼ਾਹ ਉਸ ਬੱਚੇ ਨੂੰ, ਸਾਡੇ ਨਿੱਕੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ 'ਚ ਅੱਗੇ ਤੋਂ ਸੁੱਖ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਸ ਤੋਂ ਬਾਅਦ ਸਰਦਾਰ ਖੁੱਡੀਆਂ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਔਰ ਬਹੁਤ ਬਹੁਤ ਪਿਆਰ ਸਤਿਕਾਰ ਜੀ ਆਇਆਂ ਨੂੰ। ਬਾਈ ਹਰਭਜਨ ਮਾਨ ਸਾਡੇ ਵੱਡੇ ਬਾਈ ਬੈਠੇ ਹੈ, ਸਰਦਾਰ ਬਾਬੂ ਸਿੰਘ ਮਾਨ, ਬਾਈ ਸੁੱਖੀ ਬੈਠੇ ਹੈ, ਸਰਦਾਰ ਅਲੀ ਸਾਹਿਬ ਬੈਠੇ ਹੈ, ਹੋਰ ਬਹੁਤ ਸਾਰੇ ਫਨਕਾਰ ਬੈਠੇ ਹੈ, ਬਾਈ ਬੰਟੀ ਬੈਂਸ ਸਾਡਾ ਭਰਾ ਬੈਠਾ ਹੈ। ਸਾਰਿਆਂ ਲਈ ਬਹੁਤ ਬਹੁਤ ਪਿਆਰ ਸਤਿਕਾਰ। ਆਓ ਸਰ।
ਗੁਰੂ ਮਹਾਰਾਜ ਦੀ ਬਹੁਤ ਪਾਵਨ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਮਾਂ ਕਾਫੀ ਹੋ ਗਿਆ, ਸੰਗਤ ਬਹੁਤ ਸਬਰ ਨਾਲ ਆਪਣੇ ਪਿਆਰੇ ਭਰਾ ਦੀ, ਆਪਣੇ ਮਹਿਬੂਬ ਕਲਾਕਾਰ ਦੀ ਇਸ ਅੰਤਮ ਵਿਦਾਇਗੀ ਵਿੱਚ ਪੂਰੇ ਸਬਰ ਨਾਲ ਸਤਿਗੁਰਾਂ ਦੇ ਚਰਨਾਂ 'ਚ ਬੈਠੀ ਰਹੀ ਹੈ। ਮਾਂ ਲਈ ਬਹੁਤ ਜਿਹੜਾ ਪੁੱਤਾਂ ਦਾ ਵਿਛੋੜਾ ਔਖਾ ਹੈ, ਤੇ ਜਿਵੇਂ ਦੱਸਿਆ ਤੇ ਮਾਂ ਨੇ ਹੌਸਲਾ ਰੱਖਿਆ ਹੈ। ਪਹਿਲਾਂ ਵੀ ਸਰਦਾਰ ਕਰਮ ਸਿੰਘ ਜੀ ਬਜ਼ੁਰਗ ਜਿਹੜੇ ਇਸ ਸੰਸਾਰ ਤੋਂ ਚਲੇ ਗਏ ਤੇ ਬਾਪ ਦਾ ਵੀ ਉਹਨਾਂ ਨੇ ਸਿਰ ਤੇ ਹੱਥ ਰੱਖਿਆ, ਸਾਰਾ ਹੌਸਲਾ ਦਿੱਤਾ ਪਰਿਵਾਰ ਨੂੰ। ਅੱਜ ਵੀ waheguru ਮਿਹਰ ਕਰੇ, ਬਲ ਬਖਸ਼ੇ ਉਹਨਾਂ ਨੂੰ, ਇਸ ਸਾਰੇ ਪਰਿਵਾਰ ਨੂੰ, ਛੋਟੇ ਬੱਚਿਆਂ ਨੂੰ ਉਹ ਹੌਸਲਾ ਦੇ ਕੇ ਪਾਲਦੇ ਰਹਿਣ। ਸਾਡੀ ਭੈਣ ਬੋਲ ਕੇ ਗਈ ਹੈ, ਬੱਚੀ ਬੋਲ ਕੇ ਗਈ ਹੈ, ਗੱਲ ਨਹੀਂ ਰਹੀ, ਹੋ ਵੀ ਨਹੀਂ ਸਕਦੀ। ਪਰ ਜੋ ਮੇਰੇ ਤੋਂ ਪਹਿਲਾਂ ਗਰੇਵਾਲ ਸਾਹਿਬ ਨੇ ਵੀ ਕਿਹਾ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ, ਇਹਨਾਂ ਦੇ ਨਜ਼ਦੀਕੀ ਪਰਿਵਾਰ ਨਾਲ ਵਧੀਆ, ਰਾਜਵੀਰ ਹੋਰਾਂ ਨਾਲ, ਔਰ ਸਾਡਾ ਫਰਜ਼ ਬਣਦਾ ਹੈ ਕਿਉਂਕਿ ਥੋੜ੍ਹੇ ਲੋਕ ਹੁੰਦੇ ਹੈ ਜਿਨ੍ਹਾਂ ਤੇ ਗੁਰੂ ਦੀ ਬਹੁਤ ਵੱਡੀ ਕਿਰਪਾ ਹੁੰਦੀ ਹੈ, ਜਿਹੜੇ ਆਪਣੇ ਮਾਪਿਆਂ ਦਾ ਨਾਂ, ਆਪਣੇ ਨਗਰ ਦਾ ਨਾਂ, ਆਪਣੀ ਬੋਲੀ ਦਾ ਨਾਂ, ਆਪਣੇ ਦੇਸ਼ ਦਾ ਨਾਂ, ਆਪਣੇ ਸੂਬੇ ਦਾ ਨਾਂ ਉੱਚਾ ਕਰਦੇ ਆ। ਚਾਹੇ ਉਮਰ ਬਹੁਤ ਥੋੜ੍ਹੀ ਮਿਲੀ ਰਾਜਵੀਰ ਹੋਰਾਂ ਨੂੰ, ਪਰ ਜਿਵੇਂ ਗੁਰਪ੍ਰੀਤ ਹੋਰਾਂ ਨੇ ਕਿਹਾ ਕਿ ਇੱਕ ਮਾਂ ਦਾ ਪੁੱਤ ਜਨਮ ਵੇਲੇ ਸੀ, ਹੁਣ ਲੱਖਾਂ ਮਾਵਾਂ ਰੋਂਦੀਆਂ। ਸਾਰੇ ਹੀ ਪੰਜਾਬੀ ਲੋਕਾਂ ਨੇ, ਭੈਣ ਭਰਾਵਾਂ ਨੇ, ਛੋਟਿਆਂ ਵੱਡਿਆਂ ਨੇ ਕਰੋੜਾਂ ਹੀ ਅਰਦਾਸਾਂ ਕਰਤੀਆਂ ਤੇ ਵੱਡਾ ਦੁੱਖ ਮਨਾਇਆ ਹੈ ਸਾਡੇ ਇਸ ਛੋਟੇ ਵੀਰ ਦਾ। ਜਿੰਨਾ ਹੌਸਲਾ ਉਹਨਾਂ ਦੇ ਨਾਲ ਦੇ ਸਾਥੀਆਂ ਨੇ ਪਰਿਵਾਰ ਲਈ ਦਿੱਤਾ ਤੇ ਦਿਖਾਇਆ, ਸ਼ਾਇਦ ਇਹ ਬਹੁਤ ਵੱਡੀ ਮਿਸਾਲ ਆ। waheguru ਮਿਹਰ ਰੱਖੇ। ਉਹਨਾਂ ਦੀ ਯਾਦ ਵਿੱਚ ਪੰਜਾਬ ਸਰਕਾਰ ਵੱਲੋਂ ਜਿਵੇਂ ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਹੋਰ ਸ਼ਾਇਦ ਇੱਕ ਮੈਨੂੰ ਸਰਪੰਚ ਸਾਹਿਬ ਸੜਕ ਦੀ ਗੱਲ ਦੱਸਦੇ ਸਨ, ਜੋ ਵੀ ਇਹ ਕਹਿਣਗੇ ਉਸ ਤਰ੍ਹਾਂ, ਕਿਉਂਕਿ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਆਪ ਹੀ ਕਿਹਾ ਤੇ ਮੇਰਾ ਫਰਜ਼ ਹੈ ਕਿ ਮੈਂ ਉਸ ਜਿਹੜੇ ਸੁਨੇਹੇ ਨੂੰ, ਉਸ ਵਾਅਦੇ ਨੂੰ ਤੁਹਾਡੇ ਨਾਲ ਨਿਭਾ ਕੇ ਦੇਵਾਂ। ਮੈਂ ਆਪਣੇ ਵੱਲੋਂ ਦੁਖੀ ਪਰਿਵਾਰ ਨਾਲ, ਸਾਡੀ ਮਾਂ ਨਾਲ, ਸਾਡੀ ਭੈਣ ਨਾਲ, ਬੱਚੀ ਨਾਲ, ਬੱਚੇ ਨਾਲ, ਸਾਡੀ ਹਮ ਸਫਰ ਉਹਨਾਂ ਦੀ ਭੈਣ ਜਿਹੜੀ ਸਾਡੀ, ਸਾਰਿਆਂ ਨਾਲ ਦੁੱਖ ਸਾਂਝਾ ਕਰਦਾ। ਪੰਜਾਬ ਸਰਕਾਰ ਵੱਲੋਂ ਵੀ ਦੁੱਖ ਵਿੱਚ ਸਾਂਝ ਪਾਉਣਾ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਸ ਤੋਂ ਬਾਅਦ ਸਰਦਾਰ ਬਾਬੂ ਸਿੰਘ ਮਾਨ ਸਾਡੇ ਬਾਪੂ ਜੀ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆ ਕੇ ਜ਼ਰੂਰ ਦੋ ਲਫ਼ਜ਼ ਤੁਹਾਡੇ ਨਾਲ ਸਾਂਝਾ ਕਰਨ। ਔਰ ਸ਼ੋਕ ਪੱਤਰ ਭੇਜਿਆ ਹਰਿਆਣਾ ਤੋਂ ਸਾਡੇ CM ਸਾਹਿਬ ਨਾਇਬ ਸਿੰਘ ਸੈਣੀ ਸਾਹਿਬ, ਉਹਨਾਂ ਵੱਲੋਂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ darbarsahib ਤੋਂ ਸਾਡੇ ਭਾਈ ਸਾਹਿਬ ਆਏ ਨੇ ਜਿਨ੍ਹਾਂ ਨੇ ਅਰਦਾਸ ਕੀਤੀ ਹੈ ਤੇ ਉਹਨਾਂ ਵੱਲੋਂ ਪਰਿਵਾਰ ਨੂੰ ਸਿਰੋਪਾਓ ਬਖਸ਼ਿਸ਼ ਹੋਣੀ ਹੈ। ਸੋ ਆਪਾਂ ਸਾਰਿਆਂ ਨੇ ਉਹਨਾਂ ਦੇ ਨਾਲ ਆਓ ਸਰ, ਆਓ।
ਰਾਜਵੀਰ ਨੇ ਮੇਰਾ ਸਿਰਫ ਇੱਕੋ ਗੀਤ ਗਾਇਆ ਸੀ, ਮਿੱਟੀ ਨਾ ਫਰੋਲ ਜੋਗੀਆ, ਨੀ ਲੱਭਣੇ ਗੁਆਚੇ ਹੋਏ ਲਾਲ। ਸਾਡੀ ਜਿਸ ਤਰ੍ਹਾਂ ਖੂਨ ਦੇ ਰਿਸ਼ਤੇ ਬੋਲ ਕੇ ਗਏ ਨੇ, ਸਾਡੀ ਕਲਾਕਾਰਾਂ ਦੀ ਰੂਹ ਦੀ ਰਿਸ਼ਤੇਦਾਰੀ ਹੁੰਦੀ ਹੈ। ਪਰਸੋਂ ਰਾਤ ਨੂੰ ਮੈਨੂੰ 2 ਵਜੇ ਜਾਗ ਆ ਗਈ ਤਾਂ ਮੈਂ ਕੁਛ ਲਿਖਣ ਲੱਗ ਗਿਆ। ਮੈਂ ਆਹ ਸਭ ਤੋਂ ਜੋ ਸਾਹਮਣੇ ਮੈਂ ਵੇਖ ਰਿਹਾ, ਮੈਂ ਪਰਸੋਂ ਵੇਖ ਚੁੱਕਾ ਰਾਤ ਨੂੰ। ਤਾਂ ਮੈਂ ਹਰਭਜਨ ਮਾਨ ਸੀ, ਜੱਸੀ, ਦੋ ਤਿੰਨ ਆਰਟਿਸਟ ਹੋਰ ਮੇਰੇ ਕੋਲ ਆਏ। ਮੇਰੀ ਤਬੀਅਤ ਠੀਕ ਨਹੀਂ ਸੀ ਤੇ ਮੈਂ ਉਹਨਾਂ ਨੂੰ ਸੁਣਾਇਆ। ਮੈਂ ਕਿਹਾ ਯਾਰ ਮੈਂ ਤਾਂ ਆਹ ਕੁਛ ਲਿਖ ਦਿੱਤਾ ਤੇ ਮੈਂ ਸੋਸ਼ਲ ਮੀਡੀਆ 'ਤੇ ਪਾ ਦਿਆਂਗਾ। ਨਹੀਂ, ਮੈਨੂੰ ਕਹਿੰਦੇ ਤੁਸੀਂ ਚੱਲੋ। ਤੁਸੀਂ ਮੈਨੂੰ ਕਹਿ ਤਾ, ਹੁਣ ਮੈਂ ਰੱਖ ਪਾਉਣਾ ਸੋਸ਼ਲ ਮੀਡੀਆ 'ਤੇ ਸੀ, ਪਰ ਮੈਂ ਤੁਹਾਨੂੰ ਜੋ ਮੇਰੇ ਦਿਲ 'ਚ ਆਇਆ ਕਿ ਮਰਨ ਬਾਅਦ ਜੋ ਪਿੱਛੇ ਰਹੇ ਪਰਿਵਾਰਾਂ ਦਾ ਹਾਲ ਹੁੰਦਾ ਨਾ, ਉਹ ਹੈ। ਕਹਿੰਦੇ ਦੁੱਖ ਵੰਡਿਆ ਘਟ ਜਾਂਦੇ, ਕਹਿੰਦੇ ਦੁੱਖ ਵੰਡਿਆ ਘਟ ਜਾਂਦੇ, ਆਏ ਤਾਂ ਹਾਂ ਦੁੱਖ ਫੋਲਣ ਨੂੰ, ਆਏ ਤਾਂ ਹਾਂ ਦੁੱਖ ਫੋਲਣ ਨੂੰ, ਪਰ ਕੀ ਕਰੀਏ ਕੁਝ ਸੁਝਦਾ ਹੀ ਨਹੀਂ, ਕੋਈ ਲਫ਼ਜ਼ ਨਹੀਂ ਲੱਭਦਾ ਬੋਲਣ ਨੂੰ। ਅੰਤਮ ਅਰਦਾਸ ਦਾ ਭੋਗ ਪਿਆ, ਹਰ ਪਾਸੇ ਪਸਰਿਆ ਸੋਗ ਪਿਆ, ਹਰ ਪਾਸੇ ਹਉਕੇ ਹਟਕੋਰੇ, ਕੋਈ ਗੱਲ ਕਿਸੇ ਨਾਲ ਕੀ ਤੋਰੇ, ਕੋਈ ਗੱਲ ਕਿਸੇ ਨਾਲ ਕੀ ਤੋਰੇ। ਕੁਝ ਕਰਿਆ ਨਹੀਂ ਦੁਆਵਾਂ ਨੇ, ਕੁਝ ਕਰਿਆ ਨਹੀਂ ਦੁਆਵਾਂ ਨੇ, ਅੰਬਰ ਵੱਲ ਉੱਠੀਆਂ ਬਾਹਾਂ ਨੇ। ਨਾ ਅਸਰ ਹੋਇਆ ਅਰਦਾਸਾਂ ਦਾ, ਨਾ ਅਸਰ ਹੋਇਆ ਅਰਦਾਸਾਂ ਦਾ, ਦਮ ਟੁੱਟ ਗਿਆ ਆਖਰ ਆਸਾਂ ਦਾ, ਦਮ ਟੁੱਟ ਗਿਆ ਆਖਰ ਆਸਾਂ ਦਾ। ਵੇ ਰੱਬਾ ਇਹ ਤੂੰ ਕੀ ਕੀਤਾ, ਵੇ ਰੱਬਾ ਇਹ ਤੂੰ ਕੀ ਕੀਤਾ, ਮੈਨੂੰ ਦੱਸ ਕਿਵੇਂ ਤੇਰਾ ਜੀ ਕੀਤਾ, ਮੈਨੂੰ ਦੱਸ ਕਿਵੇਂ ਤੇਰਾ ਜੀ ਕੀਤਾ। ਜਦ ਭੈਣਾਂ ਰੋਣ ਭਰਾ, ਜਾਂ ਜਦ ਪੈਣ ਵਿਛੋੜੇ ਭਾਈਆਂ ਦੇ, ਕੀ ਹਾਲ ਹੁੰਦੇ ਮਾਂ ਜਾਈਆਂ ਦੇ। ਜਦ ਪੈਣ ਵਿਛੋੜੇ ਭਾਈਆਂ ਦੇ, ਕੀ ਹਾਲ ਹੁੰਦੇ ਮਾਂ ਜਾਈਆਂ ਦੇ। ਜਦ ਭੈਣਾਂ ਰੋਣ ਭਰਾਵਾਂ ਨੂੰ, ਗਲ ਪਾ ਪਾ ਭੱਜੀਆਂ ਬਾਹਾਂ ਨੂੰ, ਫਿਰ ਕੌਣ ਵਰਾਵੇ ਮਾਵਾਂ ਨੂੰ। ਜਦ ਭੈਣਾਂ ਰੋਣ ਭਰਾਵਾਂ ਨੂੰ, ਗਲ ਪਾ ਪਾ ਭੱਜੀਆਂ ਬਾਹਾਂ ਨੂੰ, ਫਿਰ ਕੌਣ ਵਰਾਵੇ ਮਾਵਾਂ ਨੂੰ। ਉਮਰਾਂ ਲੱਗ ਜਾਂਦੀਆਂ ਨੇ ਲੋਕੋ, ਉਮਰਾਂ ਲੱਗ ਜਾਂਦੀਆਂ ਨੇ ਲੋਕੋ, ਮਮਤਾ ਦੀਆਂ ਗੰਢਾਂ ਖੋਲ੍ਹਣ ਨੂੰ। ਜੀਭਾਂ ਤੇ ਜਿੰਦਰੇ ਮਾਰ ਗਿਆ, ਸਾਡਾ ਜੀਅ ਨਹੀਂ ਕਰਦਾ ਬੋਲਣ ਨੂੰ। ਜੀਭਾਂ ਤੇ ਜਿੰਦਰੇ ਮਾਰ ਗਿਆ, ਸਾਡਾ ਜੀਅ ਨਹੀਂ ਕਰਦਾ ਬੋਲਣ ਨੂੰ। ਕਿ ਇੱਕ ਉਜੜੀ ਧੀ ਮੁਟਿਆਰ ਦੀਆਂ, ਇੱਕ ਉਜੜੀ ਧੀ ਮੁਟਿਆਰ ਦੀਆਂ ਅੱਜ ਸੱਧਰਾਂ ਧਾਹਾਂ ਮਾਰਦੀਆਂ।
ਅੱਜ ਸੱਧਰਾਂ ਧਾਹਾਂ ਮਾਰਦੀਆਂ, ਤੇਰੀ ਸਦਾ ਸੁਹਾਗਣ ਧੀ ਮਾਏ, ਤੇਰੀ ਸਦਾ ਸੁਹਾਗਣ ਧੀ ਮਾਏ, ਅੱਜ ਕੀ ਸੀ ਬਣ ਗਈ ਕੀ ਮਾਏ, ਅੱਜ ਕੀ ਤੋਂ ਬਣ ਗਈ ਕੀ ਮਾਏ। ਮੈਂ ਵੀ ਦਿਨ ਕਰਵਾ ਚੌਥ ਦਾ ਆਉਣਾ ਸੀ, ਅਗਲੇ ਦਿਨ ਆਉਣਾ ਸੀ, ਦਿਨ ਕਰਵਾ ਚੌਥ ਦਾ ਆਉਣਾ ਸੀ, ਮੈਂ ਵੀ ਤਾਂ ਸ਼ਗਨ ਮਨਾਉਣਾ ਸੀ। ਦਿਨ ਕਰਵਾ ਚੌਥ ਦਾ ਆਉਣਾ ਸੀ, ਮੈਂ ਵੀ ਤਾਂ ਸ਼ਗਨ ਮਨਾਉਣਾ ਸੀ, ਚੜ੍ਹ ਕੋਠੇ ਅਰਘ ਚੜਾਉਣਾ ਸੀ, ਪਰ ਉਹ ਆਇਆ ਹੀ ਨਹੀਂ ਜਿਹਨੇ ਆਉਣਾ ਸੀ, ਪਰ ਨਹੀਂ ਆਇਆ ਜਿਹਨੇ ਆਉਣਾ ਸੀ। ਸਾਡਾ ਚੰਨ ਹੀ ਗੋਡੀ ਮਾਰ ਗਿਆ, ਮੇਰਾ ਚੰਨ ਹੀ ਗੋਡੀ ਮਾਰ ਗਿਆ, ਵਾਪਸ ਨਹੀਂ ਮੁੜਿਆ ਬਾਹਰ ਗਿਆ, ਵਾਪਸ ਨਹੀਂ ਮੁੜਿਆ ਬਾਹਰ ਗਿਆ। ਸਭ ਖੇਡਾਂ ਨੇ ਤਕਦੀਰ ਦੀਆਂ, ਸਭ ਖੇਡਾਂ ਨੇ ਤਕਦੀਰ ਦੀਆਂ, ਮੱਥੇ ਤੇ ਲਿਖੀ ਲਕੀਰ ਦੀਆਂ। ਇਹ ਵੀ ਦਿਨ ਵੇਖਣੇ ਪੈਣੇ ਸਨ, ਇਹ ਵੀ ਦਿਨ ਵੇਖਣੇ ਪੈਣੇ ਸਨ। ਮੈਨੂੰ ਪਤਾ ਨਹੀਂ ਸੀ ਉਹ ਰੱਬ ਨੇ ਸਾਥੋਂ ਗਿਣ ਗਿਣ ਬਦਲੇ ਲੈਣੇ ਸਨ। ਕਿ ਮਾਂ ਧੂਣੀ ਵਾਂਗੂ ਧੁਖਦੀ ਰਹੀ, ਤੇਰਾ ਸਿਰ ਦੀਆਂ ਸੁੱਖਾਂ ਸੁੱਖਦੀ ਰਹੀ, ਗਲ ਲਾ ਕੇ ਬਾਲ ਨਿਆਣਿਆਂ ਨੂੰ ਤੇਰੇ ਮੂੰਹ ਵੇਖਣ ਨੂੰ ਲੁਸ਼ਦੀ ਰਹੀ। ਤੂੰ ਤੁਰ ਗਿਆ, ਬਾਕੀ ਕੀ ਰਹਿ ਗਿਆ, ਸਾਡਾ ਸਭ ਕੁਝ ਖੋਹ ਕੇ ਹੀ ਲੈ ਗਿਆ। ਤੇ ਲਾਸਟ ਵਿੱਚ ਮੈਂ ਕਹਾਂਗਾ ਕਿ ਰੱਬ ਕਰਕੇ ਤੇਰੇ ਵਾਂਗੂ ਨਾ, ਰੱਬ ਕਰਕੇ ਤੇਰੇ ਵਾਂਗੂ ਨਾ ਕੋਈ ਗੱਭਰੂ ਪੁੱਤ ਜਵਾਨ ਮਰੇ। ਧਰਤੀ ਦੀਆਂ ਧਾਹਾਂ ਨਿਕਲ ਗਈਆਂ, ਸੂਰਜ ਦਾ ਮਰਸੀਆ ਕੌਣ ਪੜ੍ਹੇ। ਸੋ ਬਸ ਸੂਰਜ ਦਾ ਮਰਸੀਆ ਪੜ੍ਹ ਕੇ ਇਜਾਜ਼ਤ।
ਬਹੁਤ ਬਹੁਤ ਮਿਹਰਬਾਨੀ ਜੀ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਸਰਦਾਰ ਔਜਲਾ ਸਾਹਿਬ ਨੂੰ। ਤੇ ਸੱਜਣੋ, ਇੱਥੇ ਹੁਣ ਆਪਾਂ ਅਖੀਰ ਵੱਲ ਚੱਲਦੇ ਹਾਂ। ਬਹੁਤ ਸਾਰੇ ਨਾਂ ਨੇ, ਬਹੁਤ ਸਾਰੇ ਸੱਜਣਾਂ ਨੇ ਮੇਰੇ ਕੋਲੇ ਆ ਕੇ ਜ਼ਿਕਰ ਕੀਤਾ ਤੇ ਪਰ ਨਾਂ ਬਹੁਤ ਜ਼ਿਆਦਾ ਨੇ, ਅਸੀਂ ਮਾਫੀ ਚਾਹੁੰਦੇ ਹਾਂ, ਪਰ ਹਰ ਇੱਕ ਇਨਸਾਨ ਦਾ ਆਏ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਤੇ ਕੋਈ ਵੀ ਭੁੱਲ ਚੁੱਕ ਹੋਈ ਹੋਵੇ ਸਾਥੋਂ ਬੋਲਦੇ ਹਾਂ, ਸਾਨੂੰ ਤੁਸੀਂ ਆਪਣੇ ਬੱਚੇ ਸਮਝ ਕੇ ਮਾਫ ਕਰ ਦਿਓ। ਤੇ ਅਖੀਰ ਦੇ ਵਿੱਚ ਸਾਡੇ ਸਰਪੰਚ ਸਾਹਿਬ, ਸਾਡੇ ਬਾਈ ਜੀ, ਬਾਈ ਰਾਜੂ ਜੀ, ਉਹ ਬਸ ਤੁਹਾਡਾ ਸਭ ਦਾ ਧੰਨਵਾਦ ਕਰਨਗੇ। ਤੇ ਇੱਕ ਦੋ ਨਾਂ ਮੈਂ ਜ਼ਰੂਰ ਲੈਣੇ ਚਾਹੁੰਦਾ। ਇਸ ਪਿਛਲੇ 20 ਦਿਨਾਂ ਦੇ ਵਿੱਚ ਇੱਕ ਜਿਹੜਾ ਬਹੁਤ ਵੱਡਾ ਨਾਂ ਹੈ ਨਾ, ਉਹ ਸਾਡਾ ਬਾਈ ਜਸਵੀਰਪਾਲ ਸਿੰਘ ਹੈ ਕਿ ਬਹੁਤ ਸਮੇਂ ਤੋਂ ਜਦੋਂ ਦਾ ਰਾਜਵੀਰ ਆਪਣਾ ਇਸ ਗਾਉਣ ਵਾਲੇ ਖੇਤਰ 'ਚ ਆਇਆ ਤੇ ਬਾਈ ਹੋਰਾਂ ਨੇ ਵੱਡੇ ਭਰਾਵਾਂ ਵਾਂਗੂ ਪਹਿਲਾਂ ਆਪਣੀ ਕੰਪਨੀ 'ਚ ਗਾਣੇ ਰਿਲੀਜ਼ ਕੀਤੇ ਔਰ ਉਸ ਤੋਂ ਬਾਅਦ ਤਾਂ ਫਿਰ ਪਰਿਵਾਰ ਬਣ ਗਿਆ। ਤੇ ਇਹ ਉਹ ਇਨਸਾਨ ਹੈ ਜਿਹਨੂੰ ਕਹਿਣ ਦੀ ਲੋੜ ਨਹੀਂ, ਇਹ ਮਰਦੇ ਦਮ ਤੱਕ ਇਸ ਪਰਿਵਾਰ ਨਾਲ ਜਾਣੀ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਸੋ ਸਾਡੇ ਵੱਲੋਂ ਬਹੁਤ ਬਹੁਤ ਪਿਆਰ, ਸਤਿਕਾਰ, ਇੱਜ਼ਤ ਹੈ ਸਾਡੇ ਭਰਾ ਲਈ। ਬਾਈ ਪਿੰਕੀ ਧਾਲੀਵਾਲ ਹੋਣੀ ਹੈ, ਉਸ ਭਰਾ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਜਿਸ ਦਿਨ ਦੇ ਆਪਣਾ ਰਾਜਵੀਰ ਦਾ ਐਕਸੀਡੈਂਟ ਹੋਇਆ, ਬਾਈ ਹੋਣੀ ਉਸ ਦਿਨ ਤੋਂ ਦਿਨ ਰਾਤ ਹਸਪੀਟਲ 'ਚ ਕਦੇ ਪ੍ਰਸ਼ਾਦੇ ਦੀ ਸੇਵਾ, ਕਦੇ ਉਹਨਾਂ ਦਾ ਹੋਰ ਜਿੱਥੇ ਜਿੱਥੇ ਵੀ ਜੋ ਚਾਹੀਦਾ ਸੀ, ਬਾਈ ਹੋਰਾਂ ਨੇ ਬਹੁਤ ਸਾਥ ਦਿੱਤਾ। ਕਰਨ ਉਹਨਾਂ ਦਾ ਬੇਟਾ ਹੈ, ਉਹ ਵੀ ਇਸ ਵੇਲੇ ਬਹੁਤ ਅਫਸੋਸ 'ਚ ਹੈ, ਬਹੁਤ ਨਿਰਾਸ਼ ਹੈ ਤੇ ਇਹਨਾਂ ਸਾਰੇ ਭਰਾਵਾਂ ਲਈ ਬਹੁਤ ਬਹੁਤ ਪਿਆਰ ਸਤਿਕਾਰ ਹੈ। ਬਾਕੀ ਜਿੰਨੇ ਵੀ ਨਾਂ ਸੀ, ਅਸੀਂ ਮਾਫੀ ਚਾਹੁੰਦੇ ਹਾਂ, ਤੁਸੀਂ ਸਾਡੇ ਲਈ ਬਹੁਤ ਵੱਡੇ ਹੋ ਤੇ ਲੰਬੀ ਯਾਤਰਾ ਕਰਕੇ ਆਏ ਹੋ ਤੁਸੀਂ ਸਾਰੇ ਆਪਣੇ ਆਪਣੇ ਫੀਲਡ ਦੇ ਵਿੱਚ। ਸਾਡੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ ਹੈ। ਬਾਈ ਕਰਮਜੀਤ ਹੋਣੀ ਬੈਠੇ ਆ, ਇਹ ਸਾਰੇ ਭਰਾ, ਇਹਨਾਂ ਦੇ ਫੋਨਾਂ ਤੇ ਤਾਂ ਅਸੀਂ ਉੱਥੇ ਹਸਪੀਟਲ 'ਚ ਆਏ ਸੀ। ਸੋ ਆ ਜਾ ਪੁੱਤ, ਆ ਜਾ। ਆ ਰਾਜਵੀਰ ਦਾ ਆਪਣੇ ਦਾ ਉਹਨਾਂ ਦੀ ਤਸਵੀਰ ਬਣਾ ਕੇ ਲਿਆਇਆ ਹੈ, ਬਹੁਤ ਸੋਹਣੀ ਤਸਵੀਰ ਬਣਾ ਕੇ ਲਿਆਇਆ ਮੇਰਾ ਵੀਰ, ਤੁਹਾਡੇ ਪਿਆਰ ਨੂੰ ਸਲਾਮ। ਤੇ ਆਜੋ ਅਖੀਰ ਦੇ ਵਿੱਚ ਬਾਈ ਰਾਜੂ ਹੋਣੀ ਸਰਪੰਚ ਸਾਹਿਬ ਆਪਣੇ ਪਿੰਡ ਦੇ, ਉਹਨਾਂ ਵੱਲੋਂ ਦੋ ਬੋਲ, ਤੁਹਾਡਾ ਸਭ ਦਾ ਧੰਨਵਾਦ। ਤੇ ਇਸ ਤੋਂ ਬਾਅਦ ਸਿੰਘ ਸਾਹਿਬ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਹੈ ਸਾਰੇ ਪਰਿਵਾਰ ਲਈ। ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਸਾਰੇ ਬਾਈਕਰ ਭਰਾ ਸਾਡੇ ਹਨਾ, ਉਹਨਾਂ ਦਾ ਜ਼ਿਕਰ ਕਰਨਾ ਬਣਦਾ ਹੈ। ਸੰਘਾ ਸਾਹਿਬ ਖੜੇ ਆ, ਮੇਰੇ ਭਰਾ ਦਾ ਧੰਨਵਾਦ ਹੈ। ਬਾਈਕਰ ਜਿੰਨੇ ਵੀ ਲੰਬੇ ਟਾਈਮ ਤੋਂ ਸਾਰੇ ਆਪਣੇ ਰਾਜਵੀਰ ਦੇ ਨਾਲ ਵੱਖ-ਵੱਖ ਥਾਵਾਂ ਨੂੰ ਜਾਂਦੇ ਸੀ, ਉਹਨਾਂ ਸਾਰੇ ਭਰਾਵਾਂ ਨੂੰ ਜੀ ਆਇਆਂ ਨੂੰ, ਧੰਨਵਾਦ ਉਹਨਾਂ ਸਾਰਿਆਂ ਦਾ। ਉਹਨਾਂ ਕੋਲ ਵੀ ਬਹੁਤ ਸਾਰੀਆਂ ਯਾਦਾਂ ਨੇ। ਤੇ ਲੰਗਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਵੇ ਸਾਰੀ ਸੰਗਤ, ਕੋਈ ਵੀ। ਹਾਂਜੀ ਆਜੋ ਬਾਈ, ਰਾਜੂ ਬਾਈ ਹੁਣੀ ਬੋਲਣਗੇ, ਉਸ ਤੋਂ ਬਾਅਦ ਪਰਿਵਾਰ ਨੂੰ ਸਿਰੋਪਾਓ ਜੀ।
waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਬੜੇ ਦੁੱਖ ਭਰੇ ਮਨ ਨਾਲ ਸਾਨੂੰ ਕਹਿਣਾ ਪੈ ਰਿਹਾ ਕਿ ਸਾਡਾ ਛੋਟਾ ਰਾਜਵੀਰ ਭਰਾ ਸਾਨੂੰ ਅੱਜ ਰੋਂਦੇ ਕੁਰਲਾਉਂਦਿਆਂ ਨੂੰ ਛੱਡ ਕੇ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਆਪਾਂ ਇਹ ਅਕਸਰ ਹੀ ਭਾਣਾ ਮੰਨਦੇ ਹਾਂ ਕਿ ਅਣਹੋਣੀ ਹੋ ਗਈ, ਪਰ ਇਹਦੇ ਪਿੱਛੇ ਕੀ ਕਾਰਨ ਆ, ਕਾਹਤੋਂ ਇਹ ਅਣਹੋਣੀ ਹੋਈ ਆ? ਜਿਹੜੇ ਅਵਾਰਾ ਡੰਗਰ ਫਿਰ ਰਹੇ ਆ, ਉਹਨਾਂ ਦੇ ਕਾਰਨ ਇਹ ਸਾਡਾ ਹਾਦਸਾ ਵਾਪਰਿਆ ਤੇ ਸਾਡਾ ਭਰਾ ਸਾਤੋਂ ਵਿਛੜ ਗਿਆ। ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਜਿਹੜੇ ਅਵਾਰਾ ਡੰਗਰ ਆ, ਇਹਨਾਂ ਬਾਰੇ ਕੁਛ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਦੇਖਿਆ ਜਾਵੇ ਤਾਂ ਕਿ ਅਸੀਂ ਆਪਣੇ ਕਿਸੇ ਹੋਰ ਰਾਜਵੀਰ ਨੂੰ ਨਾ ਖੋ ਸਕੀਏ, ਕਿਉਂਕਿ ਉਹਦੀਆਂ ਮਨ ਦੀਆਂ ਮਨ ਦੇ ਵਿੱਚ ਹੀ ਰਹਿ ਗਈਆਂ। ਉਹ ਕਹਿੰਦਾ ਹੁੰਦਾ ਸੀ ਕਿ ਵੀਰੇ ਆਪਾਂ ਕੋਈ ਬਹੁਤ ਵੱਡਾ ਪਿੰਡ ਪ੍ਰੋਗਰਾਮ ਕਰਾਂਗੇ, ਆਪ ਅੱਜ ਨਹੀਂ ਰਹਿ ਗਿਆ, ਪਿੰਡ ਪ੍ਰੋਗਰਾਮ ਵੱਡਾ ਕਰ ਗਿਆ। ਸਾਨੂੰ ਬਹੁਤ ਹੀ ਦੁੱਖ ਆ। ਅਸੀਂ ਕਨਵਰ ਵੀਰ ਹੋਣੀ ਸਾਡੇ, ਬਿੱਲਾ, ਕਰਮਜੀਤ ਮੋਹਲ ਬਾਈ ਜੀ, ਸਾਰੇ ਸਾਡੇ ਨਾਲ ਪਹਿਲੇ ਦਿਨ ਤੋਂ ਹੀ ਉੱਥੇ ਰਹੇ ਆ। ਸਾਡਾ ਪਿੰਡ ਇਹਨਾਂ ਸਦਾ ਰਿਣੀ ਰਹੂਗਾ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਸਾਡਾ ਹੁਣ ਸਾਥ ਦਿੱਤਾ, ਇਸੇ ਤਰ੍ਹਾਂ ਹੀ ਸਾਡੇ ਪਰਿਵਾਰ ਦੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ। ਸਦਾ ਤੁਸੀਂ ਸਾਡਾ ਇਸੇ ਤਰ੍ਹਾਂ ਹੀ ਪਰਿਵਾਰ ਨੂੰ ਸਹਿਯੋਗ ਦਿੰਦੇ ਰਹਿਣਾ। ਅਸੀਂ ਉਹਨਾਂ ਸਾਧ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਰਾਜਵੀਰ ਲਈ ਇੰਨੀਆਂ ਅਰਦਾਸਾਂ ਬੇਨਤੀਆਂ ਕਰੀਆਂ, ਪਰ ਜੋ ਪ੍ਰਮਾਤਮਾ ਨੂੰ ਭਾਇਆ ਉਹੀ ਹੋਇਆ। ਅੰਤ ਵਿੱਚ ਆਈ ਹੋਈ ਸਾਧ ਸੰਗਤ ਜੀ, ਹਾਂਜੀ, ਸਾਡੇ ਚਾਚੀ ਜੀ ਨੂੰ ਸਰੋਪਾ ਦੀ ਬਖਸ਼ਿਸ਼ ਕੀਤੀ ਜਾਏਗੀ।
ਜੀ ਜੀ, ਸਾਰੇ ਪਰਿਵਾਰ।
ਸਾਰੇ ਪਰਿਵਾਰ ਨੂੰ ਬਖਸ਼ਿਸ਼ ਕਰਨੀ ਆ। ਸਾਰੇ ਪਰਿਵਾਰ ਨੂੰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਪ੍ਰੀਤੀ ਜਿੱਥੇ ਵੀ ਹੈ ਇੱਧਰ ਨੂੰ ਆ ਜਾਓ ਬਾਈ। ਅਰਸ਼ਦੀਪ, ਕਮਲਪ੍ਰੀਤ ਇੱਧਰ ਆ ਜਾਓ।
ਜੀ ਇੱਕ ਮਿੰਟ,
ਆ ਰਸਤਾ ਛੱਡ ਦਿਓ ਜੀ ਆਉਣ ਲਈ। ਹੋਏ ਬਾਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਅੰਤ ਦੇ ਵਿੱਚ ਅਸੀਂ ਸਾਰੀ ਸਮੂਹ ਸਾਧ ਸੰਗਤ ਨੂੰ ਜੀ ਆਇਆਂ ਆਖਦੇ ਹਾਂ, ਜਿੰਨੀਆਂ ਸਾਡੇ ਚੀਮਨਾ ਨਗਰ, ਪੁੰਨਾ, ਮਾਲਕ, ਅਲੀਗੜ੍ਹ, ਸਿੱਧਵਾਂ ਕਲਾਂ, ਸਿੱਧਵਾਂ ਖੁਰਦ, ਜਿੰਨੇ ਵੀ ਦੂਰੋਂ ਨੇੜਿਓਂ ਯੂਥ ਕਲੱਬਾਂ ਆਈਆਂ, ਅਸੀਂ ਸਾਰਾ ਉਹਨਾਂ ਦਾ ਸਾਰਿਆਂ ਦਾ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਸੇਵਾ ਨਿਭਾਈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।